ਆਉਂਦੀ ਧੁੱਪੇ ਕਲੀਅਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਠਾ ਗੁਰੂ ਕੇ ਦੇ ਵਿੱਚ, ਜ਼ਿਲ੍ਹੇ ਬਠਿੰਡੇ ਦਾ ਮਾਣਮੱਤਾ ਨਗਰ ਆ, ਤਹਿਸੀਲ ਇਸ ਪਿੰਡ ਨੂੰ ਰਾਮਪੁਰਾ ਫੂਲ ਪੈਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਪਸ਼ੂ ਪਾਲਣ ਦਾ ਸ਼ੌਂਕ ਬਾ ਕਮਾਲ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਬਹੁਤ ਚੰਗੀ ਝੋਟੀ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ ਮਿੱਤਰੋ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਾ ਦੁੱਧ ਦੀ ਮਾਲਕਣ ਆ, ਸਾਰੀ ਗੱਲਬਾਤ ਆਪਾਂ ਖੁੱਲ੍ਹ ਕੇ ਬਾਈ ਦੇ ਨਾਲ ਕਰਦੇ ਆ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ, ਸਾਰੇ ਠੀਕ ਆ, ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਜੀ।
ਨਾਮ ਨਛੱਤਰ ਸਿੰਘ ਆ ਜੀ, ਸੁਖਮੰਦਰ ਸਿੰਘ ਜੀ।
ਸਨ ਬਾਈ, ਘਰ ਆਪਣਾ ਕਿਹੜੀ ਬੈਗ 'ਚ ਆ ਗਿਆ ਵੀਰੇ?
ਇਹ ਭਗਤਾ ਰੋਡ ਤੇ ਆ ਗਿਆ ਜੀ, ਗੌਂਟੀ ਦੀ ਸੜਕ ਜੀ ਇਹ।
ਠੀਕ ਆ, ਭਗਤਾਂ ਦੇ ਗੁੰਮਟੀ ਵਾਲੀ ਸੜਕ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਅੱਛਾ ਵੀਰੇ, ਇੱਕ ਆਪਾਂ ਮੈਂਹ ਵੇਚਣੀ ਆ ਹਨਾ?
ਹਾਂਜੀ ਹਾਂਜੀ।
ਅੱਛਾ, ਇਹ ਕਿਹੜੇ ਸੀਮਨ ਦੀ ਆਪ ਆ ਬਾਈ?
ਤੇ ਆਪ ਤਾਂ ਜੀ ਦੂਜੀ ਹੈ ਜੀ ਇਹ, ਹਰਿਆਣੇ ਵਾਲੀ ਝੋਟੀ ਜੀ।
ਠੀਕ ਆ ਬਾਈ, ਤੇ ਅੱਗੇ ਗੱਭਣ ਕਿਹੜੇ ਤੋਂ ਕਰਵਾਤੀ ਵੀਰੇ ਹੁਣ?
ਹਾਂਜੀ। ਇਹ ਗੋਹੇ ਨੂਰ ਤੋਂ ਜੀ, ਆਹ ਲక్ష్ਮੀ ਵਾਲੇ।
ਕੋਹੀਨੂਰ ਤੋਂ, ਲక్ష్ਮੀ ਵਾਲੇ ਤੋਂ।
ਹਾਂਜੀ ਹਾਂਜੀ, ਲక్ష్ਮੀ ਵਾਲੇ।
ਅੱਛਾ ਬ੍ਰਦਰ, ਕਿੰਨੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ ਹਜੇ?
ਇਹ ਇਹ ਛੱਬੀ ਤਰੀਕ ਨੂੰ ਦਿਨ ਪੂਰੇ ਆ ਜੀ।
ਛੱਬੀ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਲੇਵਾ ਤਾਂ ਫਿਰ ਪੂਰਾ ਟਿਕਾਣੇ ਲਾ ਦਿੰਦੀ ਹੋਣੀ ਆ।
ਹਾਂ, ਲੇਵਾ ਲੂ ਬਹੁਤ ਚੰਗਾ ਬਣਾਉਂਦੀ ਹੈ ਜੀ।
ਠੀਕ ਆ। ਅੱਛਾ, ਦੁੱਧ ਕਿੰਨਾ ਚੋਇਆ ਹੋਇਆ ਵੀਰੇ?
ਪਹਿਲਾਂ ਸੂਏ ਪੰਦਰਾਂ ਕਿਲੋ ਜੀ।
ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਕੰਡੇ ਲਾਤਾ ਇਹਨੇ।
ਹਾਂਜੀ ਹਾਂਜੀ।
ਐਤਕੀ ਕਿੰਨਾ ਦੇ ਜੂਗੀ ਬਾਈ?
ਯਾਰ ਕਿ ਅਠਾਰਾਂ ਕਿਲੋ ਦੇ ਦੂ ਜੀ, ਉਹ ਕੱਟੀ ਵੀ ਇਸੇ ਦੀ ਹੈ, ਦੂਜੇ ਪਹਿਲੇ ਸੂਏ ਦੀ ਕੱਟੀ ਹੈ ਜੀ।
ਅੱਛਾ, ਆ ਕੱਟੀ ਵੀ ਇਸੇ ਦੀ ਹੋਈ ਹੈ ਨਾ? ਇਹ ਦਸ ਛੱਬੀ ਨੜਿਨਵੇਂ ਦੀ ਸੀ ਨਾ?
ਹਾਂਜੀ, ਪਹਿਲੇ ਸੂਏ ਦੀ। ਹਾਂਜੀ, ਦਸ ਛੱਬੀ ਨੜਿਨਵੇਂ ਜੀ।
ਠੀਕ ਆ ਬਾਈ, ਠੀਕ ਆ। ਸਾਲ ਦੀ ਹੋਈ ਫਿਰ।
ਸਾਲ ਦੀ ਹੋਈ, ਸਵਾ ਸਾਲ ਦੀ। ਹਾਂਜੀ
ਠੀਕ ਠੀਕ ਆ ਬਾਈ, ਕੱਟੀ ਦਾ ਬੜੀ ਕੁਆਲਿਟੀ ਕੁਆਲਿਟੀ ਦਿੱਤੀ ਹਨਾ।
ਹਾਂਜੀ, ਕੱਟੀ ਠੀਕ ਆ ਜੀ, ਬਹੁਤ ਚੰਗੀ ਕੱਟੀ।
ਹੂੰ। ਅੱਛਾ ਵੀਰੇ, ਮੈਂਹ ਵੇਚਣੀ ਆ ਹੁਣ, ਇਹਦਾ ਦੁੱਧ ਦਾ ਜੇ ਕੋਈ ਕਵੇ ਚਵਾ ਕੇ ਲੈ ਕੇ ਜਾਣਾ ਤੇ ਚਵਾ ਕੇ ਵੀ ਦੇ ਦੇ, ਸਾਈ ਕਰ ਲਵੇ ਤੇ ਚੋ ਕੇ ਵੀ ਲੈ ਸਕਦਾ।
ਹਾਂਜੀ। ਹਾਂ, ਚਵਾ ਕੇ ਦੇ ਦਾਂਗੇ, ਸੀਲ ਠੰਡੀ ਆ ਪੂਰੀ। ਹਾਂ, ਚੋ ਕੇ ਦੇ ਦਾਂਗੇ ਜੀ।
ਐਤਕੀ ਕਿੰਨੇ ਦੀ ਉਮੀਦ ਆ ਕਿਵੇਂ ਤੈਨੂੰ ਵੀਰੇ?
ਐਰ ਕਿ ਅਠਾਰਾਂ ਕਿਲੋ ਦੀ ਗਾਰੰਟੀ ਜੀ ਆਪਣੀ ਜੀ।
ਠੀਕ ਆ ਬਾਈ, ਓਕੇ।
ਹਾਂਜੀ।
ਤੇ ਚਵਾਈ ਚੁਈ ਕਿਵੇਂ ਲੱਗੀ ਆ ਵੀਰੇ?
ਚਵਾਈ ਜਮਾ ਓਕੇ ਜੀ, ਸੀਲ ਠੰਡੀ ਆ ਪੂਰੀ।
ਠੀਕ ਆ ਵੀਰੇ, ਰੇਟ ਬਾਈ ਫਿਰ ਕਿਵੇਂ ਕਰਾਂਗੇ ਆਪਾਂ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਸੂਣਾ ਇਹਨੇ, ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਕੰਡੇ ਤੇ ਲਾਇਆ ਹੋਇਆ। ਦੁਨੀਆ ਦੇ ਮਹਾਨ ਸੀਮਨ ਤੋਂ ਗੱਭਣ ਆ ਜਿਹੜਾ ਕੋਹੇ ਨੂਰ ਆ ਮਿੱਤਰੋ, ਇੱਕ ਮੋਹਰਾ ਨਸਲ ਦੇ ਵਿੱਚ ਬ੍ਰਾਂਡ ਆ ਲక్ష్ਮੀ ਡੇਅਰੀ ਫਾਰਮ ਦਾ, ਉਹ ਮਿੱਤਰੋ ਹੈਗਾ ਕੋਹੇ ਨੂਰ ਦੇ ਉਹ ਗੱਭਣ ਆ, ਕਿਉਂਕਿ ਇਹਨੇ ਕੱਟੀ ਜਿਹੜੀ ਪਿੱਛੇ ਲਾਈ ਹੋਈ ਆ ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਣਾ ਮੈਂ। ਦਸ ਛੱਬੀ ਨੜਿਨਵੇਂ ਦੀ ਉਹ ਕੱਟੀ ਆ। ਸੂਣ ਦੇ ਵਿੱਚ ਇਹ ਝੋਟੀ ਛੱਬੀ ਤਰੀਕ ਨੂੰ ਦਿਨ ਪੂਰੇ ਕਰਦੀ ਆ। ਅੱਜ ਸਤਾਰਾਂ ਤਰੀਕ ਨੂੰ ਮੈਂ ਇਹਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰਦਾ ਪਿਆ ਵਾਂ ਮਿੱਤਰੋ। ਨੌ ਦਸ ਦਿਨ ਇਹਦੇ ਸੂਣ ਦੇ ਵਿੱਚ ਹਜੇ ਬਾਕੀ ਆ, ਤੇ ਦਸਾਂ ਦਿਨਾਂ ਦੇ ਵਿੱਚ ਇਹਨੇ ਲੇਵਾ ਲੂਵਾ ਪੂਰਾ ਟਿਕਾਣੇ ਲਾ ਦੇਣਾ ਵਾ। ਕੱਦ ਬੁੱਤ ਝੋਟੀ ਦਾ ਬੜਾ ਕਮਾਲ ਆ ਮਿੱਤਰੋ, ਤੁਸੀਂ ਢਾਂਚਾ ਵਜੂਦ ਬਹੁਤ ਚੰਗਾ ਵੇਖ ਸਕਦੇ ਆ। ਹੁਣ ਤੁਹਾਨੂੰ ਮੈਂ ਪਿੰਡੇ ਦੀ ਕੁਆਲਿਟੀ ਵੀ ਵਿਖਾ ਦਿੰਦਾ ਇਹਦੀ। ਜੈਡ ਬਲੈਕ ਝੋਟੀ ਸਾਰੀ ਜਮਾਂ ਮਿੱਤਰੋ ਦੇਖ ਸਕਦੇ ਆ ਤੁਸੀਂ। ਪੂਛ ਤੋਂ ਲੈ ਕੇ ਆਪਾਂ ਮੂੰਹ ਮੱਥੇ ਦੀ ਕੁਆਲਿਟੀ ਦੀ ਨੋਟ ਕਰਦੇ ਆ ਤਾਂ ਇਹਦਾ ਪਿੱਠ ਪੁੜਾ ਖੜਨੀ, ਇਹਦਾ ਸੀਲਪਣ, ਇਹਦਾ ਜਿਹੜਾ ਬਰੀਕੀਆਂ ਹੁੰਦੀਆਂ ਮੋਹਰਾ ਨਸਲ ਵਾਲੀਆਂ, ਉਹ ਬਾਕਮਾਲ ਪੂਰੀਆਂ ਕਰਦੀ ਆ। ਸ਼ੌਕੀਨ ਬੰਦਿਆਂ ਦੇ ਲਈ, ਸ਼ੌਕੀਨ ਭਰਾਵਾਂ ਦੇ ਲਈ, ਜਿਹੜੇ ਭਰਾ ਬਰੀਡ ਲੈਵਲ ਤੇ ਕੰਮ ਕਰਦੇ ਆ, ਉਹਨਾਂ ਨੂੰ ਪਤਾ ਵੀ ਇਹ ਕੀ ਚੀਜ਼ ਬਣੂਗੀ। ਇਹਦੀ ਕੱਟੀ ਵੇਖੋ ਇੱਕ ਵਾਰੀ ਮਿੱਤਰੋ, ਕਿੰਨੇ ਚਿਰ ਦੀ ਆ ਵੀਰੇ ਕੱਟੀ ਇਹਦੀ?
ਕੱਟੀ ਸਾਲ ਸਵਾ ਸਾਲ ਦੀ ਹੋ ਗਈ ਜੀ ਇਹ।
ਸਵਾ ਸਾਲ ਦੀ ਆ। ਤੇ ਮੈਂ ਮੇਰੇ ਹਿਸਾਬ ਦੇ ਨਾਲ ਸਾਲ ਦੀ ਕਿੰਨੇ ਇਹਦੇ ਬਰਾਬਰ ਵੱਜਣਾ।
ਇਹ ਨਹੀਂ ਬਕਾਊ ਜੀ ਆਪਣੀ ਜੀ, ਦੱਸਣਾ ਜੀ। ਹਾਂਜੀ ਹਾਂਜੀ, ਸਾਲ ਦੀ ਬਰਾਬਰ ਹੋ ਜੀ ਦਾ।
ਠੀਕ ਆ ਬਾਈ, ਠੀਕ ਆ। ਤੇ ਇਹ ਵੀਰੇ ਦਸ ਛੱਬੀ ਨੜਿਨਵੇਂ ਦੀ ਆ ਹਨਾ? ਇਹਦੀ ਝੋਲੀ ਵਿਖਾਈ ਮਾੜੀ ਜੀ ਕੱਟੀ ਦੀ ਵੀਰੇ, ਸਿੰਗੀ ਬੜੀ ਕਮਾਲ ਦਿੱਤੀ ਆ ਹਨਾ।
ਹਾਂਜੀ ਹਾਂਜੀ।
ਹੂੰ, ਅੱਛਾ, ਇਹਦਾ ਵੀ ਕੋਈ ਇਰਾਦਾ ਰੂਦਾ ਬਣਦਾ ਕਿ ਨਹੀਂ?
ਨਹੀਂ ਨਹੀਂ, ਇਹਦਾ ਹੈ ਨਹੀਂ ਇਰਾਦਾ ਜੀ ਵੇਚਣ ਦਾ ਜੀ ਇਹਦਾ। ਇਹਦਾ ਕਿਸੇ ਭਾਅ ਵੀ ਨਹੀਂ ਵੇਚਦੇ ਜੀ ਆਪਾਂ ਜੀ, ਕਿਸੇ ਭਾਅ ਵੀ ਨਹੀਂ ਵੇਚਦੇ ਜੀ ਤਾਂ ਜੀ।
ਦੇ ਦੇ ਹੈ ਨਹੀਂ, ਜਦੋਂ ਤੈਨੂੰ ਦਿੱਤਾ ਡੇਢ ਲੱਖ ਤੂੰ ਕਹਣਾ ਫੜ ਲਾ ਰੱਸਾ ਹੈ।
<laughs> ਨਹੀਂ ਨਹੀਂ, ਵਿਕਾਊ ਵੀ ਨਹੀਂ ਜਿਹਦਾ ਆਪਾਂ ਜੀ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਤੇ ਮੈਂ ਵੀ ਵੇਚਣੀ ਆ ਤੇ ਇਹਦੀ ਧੀ ਤੂੰ ਰੱਖਣੀ ਆ ਹਨਾ, ਇਹ ਪਹਿਲੇ ਸੂਏ ਦੀ ਆ ਫਿਰ?
ਹਾਂਜੀ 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 ਇਹ ਪਹਿਲੇ ਸੂਏ ਦੀ ਹੈ ਜੀ।
ਕਹ ਠੀਕ ਆ ਬਾਈ, ਠੀਕ।
ਹਾਂਜੀ ਹਾਂ।
ਕੱਟੀ ਵੀ ਤੋਰੀ ਮਾੜੀ ਜਿਹੀ ਵਿਖਾਈ ਵੀਰੇ, ਖੋਲਦੀ ਇੱਕ ਵਾਰੀ ਭਰਾ ਬਣ ਕੇ ਇਹਨੂੰ ਮਾੜੇ ਜਿਹੇ ਦਰਸ਼ਨ ਕਰਵਾਈ ਆ। ਸੀਲ ਭਣ ਬੜਾ ਕੱਟੀ ਵਿੱਚ ਹਨਾ।
ਹਾਂਜੀ ਹਾਂਜੀ
ਹੂੰ ਤੇ ਠੀਕ ਆ ਬਾਈ, ਓਕੇ। ਵੇਖ ਲਾ ਲੂਈ ਲੂਈ ਲਾਈ ਹਜੇ ਉਵੇਂ ਹੀ ਪਈ ਆ ਹਨਾ ਬਾਈ।
ਹਾਂਜੀ ਹਾਂਜੀ
ਅੱਛਾ, ਕਿਹੜੀ ਫੀਡ ਵਰਤਦਾ ਰਿਹਾ ਵੀਰੇ ਇਹਦੇ ਲਈ ਤੂੰ?
ਇਹ ਦਾਣੇ ਵੱਧ ਪਾਉਣੇ ਇਹਦਾ ਜੀ, ਕਣਕ ਦਾ ਜੀ।
ਕਣਕ ਦਾ? ਕੱਲੀ ਕਣਕ ਦਾ ਦਾਣਾ ਹੀ?
ਹਾਂਜੀ, ਕਣਕ ਦਾ ਦਾਣੇ ਵੱਧ ਪਾਉਣੇ ਜੀ।
ਕਿੰਨਾ ਦਾਣਾ ਪਾ ਦਿੰਦਾ ਟਾਈਮ ਦਾ ਇਹਨੂੰ ਵੀਰੇ?
ਕਿਵੇਂ?
ਕਿੰਨਾ ਦਾਣਾ ਟਾਈਮ ਦਾ ਪਾ?
ਖਾਣਾ?
ਇੱਕ ਟਾਈਮ ਦਾ ਚਾਰ ਪੰਜ ਕਿਲੋ ਪਾ ਦਿੰਦਾ ਹੈ।
ਹਾਂਜੀ ਹਾਂਜੀ, ਪਾ ਦੇ ਚਾਰ ਪੰਜ।
ਠੀਕ ਆ ਬਾਈ, ਫਿਰ ਤਾਂ ਹੀ ਬੱਚਾ ਤਿਆਰ ਹੁੰਦਾ ਬਾਈ ਹਨਾ।
ਹਾਂਜੀ
ਹੁਣ ਇਹ ਕਰਮਾਂ ਵਾਲੀ ਸਾਲ ਤੇ ਇੱਕ ਪੂਰੀ ਟੌਪ ਮੱਝ ਰਲ ਜਾਣੀ ਨਾਲ।
ਹਾਂਜੀ ਹਾਂਜੀ, ਸਾਲ ਦੀ ਰੱਬ ਸਾਲ ਦੀ ਨਾਲ ਜੀ ਇਹਦੀ।
ਹੂੰ ਹੂੰ ਖੀਰੀ ਖੀਰੀ ਮੈਨੂੰ ਲੱਗਦਾ ਤੂੰ ਗੱਭਣ ਕਰਾ ਲੇਗਾ ਕਿ ਨਹੀਂ?
ਹਾਂਜੀ ਹਾਂਜੀ, ਬਣ ਜੂ। ਹਾਂਜੀ, ਗੱਭਣ ਹੋ ਜੂ ਖੀਰੀ ਖੀਰੀ।
ਖੀਰੀ ਖੀਰੀ ਗੱਭਣ ਹੋ ਜੂਗੀ ਜਾਂ ਦੋਂਦੀ ਹੁੰਦੀ ਆ ਤੇ ਸੂਪੂਗੀ।
ਹਾਂਜੀ ਹਾਂਜੀ
ਹੂੰ ਅੱਛਾ ਵੀਰੇ, ਇਹਦਾ ਰੇਟ ਫੋਨ ਤੇ ਕਰਨਾ ਪਤਾ ਹੈ ਹਨਾ। ਹੁਣ ਕਿਹਨਾਂ ਦੀ ਨੰਬਰ ਦੱਸੀ ਮੈਨੂੰ ਬਾਈ।
ਹਾਂਜੀ ਹਾਂਜੀ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਜੀ ਤੇ ਤੀਹ ਸੱਤ ਬਿਆਸੀ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ।
ਚੁਰਾਸੀ ਤਿੰਨ ਛਿਹੱਤਰ ਤੀਹ ਸੱਤ ਬਿਆਸੀ।
ਜੀ ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦੇ ਵੀ ਫਿਰ ਜੀ।
ਇੱਕ ਹੈਗਾ ਆਪਣਾ ਅਠਾਨਵੇਂ ਸੱਤ ਚੌਵੀ ਤੇ ਤੀਹ ਸੱਤ ਬਿਆਸੀ। ਅਠਾਨਵੇਂ ਸੱਤ ਚੌਵੀ ਤੀਹ ਸੱਤ ਬਿਆਸੀ ਜੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਰਾਬਤਾ ਕਾਇਮ।
ਹਾਂਜੀ ਹਾਂਜੀ।
ਪਿੰਡ ਕੋਠਾ ਗੁਰੂ ਕਾ ਤੇ ਜ਼ਿਲ੍ਹਾ ਲੱਗਦਾ ਵਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲਾ।